ਪਿੰਡ ਸਾਹਲੋਂ ਜਿਹੜਾ ਆ ਤੁਸੀਂ ਇਹ ਧੰਨ ਧੰਨ ਸ਼੍ਰੀ ਇੱਕ ਸੌ ਅੱਠ ਨਾਭ ਕਵਲ ਜੀ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਦੇ ਜਿਹੜਾ ਇਹ ਪ੍ਰੋਗਰਾਮ ਜਿਹੜਾ ਆ ਬਰਸੀ ਸਮਾਗਮ ਚੱਲ ਰਿਹਾ, ਔਰ ਤੁਸੀਂ ਦੇਖ ਪਾ ਰਹੇ ਹੋ ਕਿ ਅਟੁੱਟ ਲੰਗਰ ਵਰਤਾਇਆ ਜਾ। ਜੈ ਰਾਜੇ ਦੀ ਜੀ। ਹਾਂਜੀ, ਦੇਖੋ ਰਾਜਾ ਸਾਹਿਬ ਜੀ ਦੇ ਜਿਹੜੇ ਅੱਜ ਜੈਕਾਰੇ ਲਗਾਏ ਜਾ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਜੀ ਇਹੀ ਆ ਵੀ ਮੇਲਾ ਬਹੁਤ ਵਧੀਆ ਚੱਲ ਰਿਹਾ, ਅਟੁੱਟ ਲੰਗਰ ਵਰਤ ਰਹੇ ਆ ਰਾਜਾ ਸਾਹਿਬ ਦੀ ਕਿਰਪਾ ਹੈ ਜੀ।
ਇਹ ਮੈਂ ਕਹਿੰਦਾ ਦੋ ਤਿੰਨ ਦਿਨ ਲਗਾਤਾਰ ਚੱਲਦਾ ਨਾ?
ਹਾਂਜੀ ਹਾਂਜੀ, ਅੱਜ ਦਾ ਪੱਚੀ ਤਰੀਕ ਤੋਂ ਭਾਜੀ ਚੱਲਦਾ ਪਿਆ ਪ੍ਰਭਾਤ ਪੱਚੀ ਤਰੀਕ ਤੋਂ ਚੱਲਦਾ ਪਿਆ ਜੀ।
ਹਾਂਜੀ, ਡਾਕਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਕੀ ਕਹਿੰਦੇ ਆ? ਅੱਛਾ, ਪੱਚੀ ਤਰੀਕ ਤੋਂ ਚੱਲ ਰਿਹਾ।
ਪੱਚੀ ਤਰੀਕ ਤੋਂ ਸਵੇਰ ਨੂੰ ਚਾਹ ਦਾ ਪ੍ਰੋਗਰਾਮ ਚੱਲਦਾ ਤੜਕੇ ਡੇਲੀ।
ਔਰ ਗੱਡੀਆਂ ਵੀ ਫ੍ਰੀ ਜਾ ਰਹੀਆਂ।
ਹਾਂਜੀ ਹਾਂਜੀ, ਗੱਡੀਆਂ ਵੀ ਫ੍ਰੀ।
ਔਰ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਦਾ ਪੂਰਾ ਇਹ ਜਿਹੜਾ ਸਾਹਲੋਂ ਦਾ ਹੈਗਾ ਆ, ਸੇਵਾਦਾਰਾਂ ਦਾ ਵੀ ਜਿਹੜਾ ਉਹ ਦਿਖਾਇਆ ਜਾ ਸਕੇ। ਔਰ ਤੁਸੀਂ ਦੇਖ ਪਾ ਰਹੇ ਹੋ ਸਾਹਲੋਂ ਤੋਂ, ਔਰ ਸੇਵਾਦਾਰ ਜਿਹੜੇ ਆ ਉਹ ਲੱਗੇ ਹੋਏ ਨੇ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਸਾਰਾ ਹੀ ਜਿਹੜਾ ਪੂਰੇ ਦਾ ਪੂਰਾ ਜਿੱਧਰ ਵੀ ਸੇਵਾਦਾਰ ਨੇ ਉਹ ਲੱਗੇ ਹੋਏ ਨੇ, ਉਹ ਤੁਹਾਨੂੰ ਪੂਰੀ ਦੀ ਪੂਰੀ ਵੀਡੀਓ ਜਿਹੜੀ ਆ ਉਹ ਦਿਖਾਈ ਜਾਵੇ। ਔਰ ਆ ਦੇਖ ਪਾ ਰਹੇ ਹੋ ਅੰਦਰ ਵੀ ਜਿਹੜਾ ਆ।
ਸੋਢੀਆਂ ਤੋਂ ਲੰਬੜਦਾਰ ਆ ਜੀ।
ਅੱਛਾ, ਲੰਬੜਦਾਰ ਸਾਹਿਬ ਵੀ ਨੇ। ਹਾਂਜੀ, ਜੈ ਰਾਜੇ ਦੀ ਲੰਬੜਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜੀ?
ਵਧੀਆ, ਠੀਕ ਠਾਕ ਹੈ ਜੀ।
ਠੀਕ ਹੈ ਜੀ, ਕਹਿੰਦੇ ਬਿਲਕੁਲ।
ਕੰਮ ਕਰੀ ਜਾਂਦਾ।
ਔਰ ਤੁਹਾਨੂੰ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਤੁਹਾਨੂੰ ਪੂਰੇ ਦੀ ਪੂਰੀ ਵੀਡੀਓ ਜਿਹੜੀ ਆ ਉਹ ਦਿਖਾਈ ਜਾ ਸਕੇ। ਔਰ ਤੁਸੀਂ ਦੇਖ ਪਾ ਰਹੇ ਆ, ਤੁਸੀਂ ਦੇਖ ਸਕਦੇ ਆ ਪਿੰਡ ਚਾਹਲ ਖੁਰਦ ਦੇ ਵਿੱਚ ਜਿਹੜਾ ਹੈਗਾ ਸਕਰੀਨਾਂ ਵੀ ਲਾਈਆਂ ਹੋਈਆਂ ਨੇ, ਤਾਂ ਜੋ ਜਿਹੜੀ ਸੰਗਤ ਆਉਂਦੀ ਆ ਉਹ ਰਾਜਾ ਸਾਹਿਬ ਜੀ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਉਹ ਦੇਖ ਸਕਣ। ਔਰ ਸ਼ਰਧਾਲੂਆਂ ਵੱਲੋਂ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਅਟੁੱਟ ਲੰਗਰ ਵੀ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਪੂਰਾ, ਔਰ ਦੇਖੋ ਬਰਤਨ ਜਿਹੜੇ ਆ ਉਹ ਰੱਖੇ ਹੋਏ ਨੇ ਉਧਰ, ਚਾਹ ਪਕੌੜੇ ਜਾਂ ਲੰਗਰ ਜਿਹੜੇ ਤੇ ਥਾਂ ਥਾਂ ਚੱਲ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਬਖੂਬੀ ਸੇਵਾ ਨਿਭਾ ਰਹੇ ਨੇ। ਇਹ ਇਹ ਇੱਧਰ ਜਿਹੜੇ ਹੈਗੇ ਆ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਇੱਧਰ ਨਿਭਾ ਰਹੇ ਨੇ। ਔਰ ਦੂਸਰੇ ਪਾਸੇ ਤੁਹਾਨੂੰ ਦਿਖਾਈਏ, ਔਰ ਇੱਕ ਮੈਡੀਕਲ ਕੈਂਪ ਹੀ ਲੱਗਾ ਹੋਇਆ ਆ, ਫ੍ਰੀ ਮੈਡੀਕਲ ਸੇਵਾ। ਵਾਕਈ ਕਿਉਂਕਿ ਕਿਸੇ ਨੂੰ ਕੋਈ ਸਮੱਸਿਆ ਆ ਜਾਂਦੀ ਆ ਤਾਂ ਔਰ ਫ੍ਰੀ ਮੈਡੀਕਲ ਜਿਹੜੀ ਆ ਇੱਥੇ ਦੇਖੋ ਸੇਵਾ ਨਿਭਾਈ ਜਾ ਰਹੀ ਆ, ਚੈੱਕਅਪ ਕੀਤਾ ਜਾ ਰਿਹਾ ਆ। ਔਰ ਕਿਉਂਕਿ ਦੇਖੋ ਅੱਜ ਕੱਲ੍ਹ ਗਰਮੀ ਬਹੁਤ ਹੈਗੀ ਆ, ਬੇਸ਼ੱਕ ਅਟੁੱਟ ਲੰਗਰ ਵਰਤਾਏ ਗਏ ਨੇ, ਕਈ ਵਾਰ ਘਬਰਾਹਟ ਹੋ ਜਾਂਦੀ ਜਾਂ ਕੋਈ ਸਮੱਸਿਆ ਆ ਜਾਂਦੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਇਹ ਚੈੱਕਅਪ ਕੀਤਾ ਜਾ ਰਿਹਾ ਹੈਗਾ। ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ? ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਪਿੰਡ ਵੱਲੋਂ N R I.
N R I ਦੇ ਸਹਿਯੋਗ ਦੇ ਨਾਲ ਪਿੰਡ ਵੱਲੋਂ ਲਗਾਇਆ ਗਿਆ ਹੈਗਾ। ਠੀਕ, ਦੇਖ ਪਾ ਰਹੇ ਹੋ ਕਿ ਇੱਧਰ ਵੀ ਜਿਹੜੇ ਸੇਵਾਦਾਰ ਹੈਗੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਉਹ ਤੁਹਾਨੂੰ ਜਿਹੜੀ ਆ ਪੂਰੀ ਦੀ ਪੂਰੀ ਵੀਡੀਓ ਜਿਹੜੀ ਆ ਔਰ ਦੇਖ ਪਾ ਰਹੇ ਹੋ।
ਨਿਭਾਈ ਜਾ ਰਹੀ ਹੈਗੀ ਆ। ਵਾਕਿਆ ਹੀ ਰਾਜਾ ਸਾਹਿਬ ਜੀ ਦੀ ਤਾਂ ਵੈਸੇ ਹੀ ਕਿਰਪਾ ਰਹਿੰਦੀ ਹੈਗੀ ਆ, ਉੱਥੇ ਅਟੁੱਟ ਲੰਗਰ ਵਰਤਾਇਆ ਜਾਂਦਾ ਆ। ਔਰ ਇੱਧਰ ਵੀ ਸੇਵਾਦਾਰ ਜਿਹੜੇ ਆ ਉਹ ਸੇਵਾ ਕਰ ਰਹੇ ਨੇ। ਅੱਛਾ ਅੱਛਾ, ਔਰ ਇੱਧਰ ਵਾਕਿਆ ਹੀ ਲਓ ਜੀ, ਇੱਥੇ ਤਾਂ ਮੋਟਰ ਲਾਈ ਹੋਈ ਆ, ਕਿਉਂਕਿ ਦੇਖੋ ਸੰਗਤ ਕਾਫੀ ਹੁੰਦੀ ਆ, ਤੇ ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਇਸ ਕਰਕੇ ਆਦਾ ਮੋਟਰ ਦਾ ਕੰਮ ਵਧੀਆ ਕਰ ਦਿੱਤਾ ਆ ਤੁਸੀਂ ਜੀ। ਔਰ ਇੱਧਰ ਜਿਹੜੀਆਂ ਆ ਕਿ ਅਟੁੱਟ ਲੰਗਰ ਜਿਹੜਾ ਆ ਉਹ ਬਣ ਰਿਹਾ ਹੈਗਾ ਆ, ਔਰ ਤੁਸੀਂ ਦੇਖ ਪਾ ਰਹੇ ਹੋ। ਕੋਈ ਗੱਲ ਨਹੀਂ, ਇੱਧਰ ਵੀ ਜਿਹੜੀ ਆ ਸੇਵਾ ਜਿਹੜੀ ਆ ਉਹ ਕਰ ਰਹੇ ਨੇ, ਲੰਗਰ ਜਿਹੜਾ ਆ ਪ੍ਰਸ਼ਾਦੇ ਜਿਹੜੇ ਆ ਉਹ ਬਣਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਜਿਹੜਾ ਇਹ ਪਿੰਡ ਰਸੂਲਪੁਰ ਹੈਗਾ, ਇੱਥੇ ਜਿਹੜਾ ਹੈ ਕਿ ਧੰਨ ਧੰਨ ਰਾਜਾ ਸਾਹਿਬ ਜੀ ਦੇ ਜਿਹੜੇ ਹੈਗੇ ਆ ਉਹ ਸ਼ਬਦ ਵਗੈਰਾ ਵੀ ਜਿਹੜੇ ਆ ਉਹ ਲਗਾਏ ਗਏ ਨੇ। ਔਰ ਤੁਹਾਨੂੰ ਇੱਥੇ ਦਾ ਪੂਰਾ ਜਿਹੜਾ ਇਹ ਲ- ਦਾ ਦਿਖਾ ਰਹੇ ਹੈਗੇ ਆ। ਔਰ ਇਸ ਮੇਲੇ ਦੇ ਉੱਪਰ ਜਿਹੜਾ ਆ, ਇਹ ਕਿਹੜਾ ਪਿੰਡ ਆ ਜੀ?
ਪਿੰਡ ਰਸੂਲਪੁਰ ਬੰਗਾ ਰਸਾਲੋ ਰੋਡ ਤੇ।
ਇਹ ਕਿਹਨਾਂ ਵੱਲੋਂ ਆ ਇਹ?
ਇਹ ਪਿੰਡ ਦੇ ਨਗਰ ਨਿਵਾਸੀ ਬਾਹਰ ਵੀਰ ਸੱਜਣ ਗਏ ਆਪਣੇ, ਉਹਨਾਂ ਵੱਲੋਂ।
ਅੱਛਾ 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 ਅੱਛਾ, ਤੇ ਐਨ ਆਰ ਆਈ ਤੇ ਸਾਰਿਆਂ ਦੇ ਜਿਹੜਾ ਸਹਿਯੋਗ ਨਾਲ, ਪਿੰਡ ਵਾਲਿਆਂ ਦੇ ਜਿਹੜਾ ਸਹਿਯੋਗ ਨਾਲ ਆ ਇੱਥੇ ਛਬੀਲ ਜਿਹੜੀ ਆ ਜੀ, ਆਪਣੇ ਸਮੂਹ ਨਗਰ ਨਿਵਾਸੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਲੱਸੀ ਦਾ ਲੰਗਰ ਤੇ ਠੰਡੇ ਮਿੱਠੇ ਜਲ ਦਾ ਜਿਹੜਾ ਆ ਉਹ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਔਰ ਸਾਡੀ Nawanshahr Doaba YouTube channel ਦੀ ਕੋਸ਼ਿਸ਼ ਇਹ ਆ ਕਿ ਜਿੰਨੇ ਵੀ ਥਾਵਾਂ ਤੇ ਲੰਗਰ ਲੱਗੇ ਹੋਏ ਨੇ ਅਟੁੱਟ, ਕਿਉਂ ਅੰਦਰ ਤਾਂ ਲਾਈਵ ਪ੍ਰੋਗਰਾਮ ਹੋ ਰਹੇ ਨੇ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਾਹਰ ਜਿੰਨੇ ਵੀ ਲੰਗਰ ਲੱਗੇ ਨੇ ਉਹਨਾਂ ਦਾ ਵੀ ਸਾਰਿਆਂ ਦਾ ਜਿਹੜਾ ਅਸੀਂ ਦਿਖਾ ਸਕੀਏ। ਔਰ ਰਸ਼ ਜਿਹੜਾ ਆ ਉਹ ਕਾਫੀ ਹੈਗਾ ਆ। ਔਰ ਇੱਧਰ ਵੀ ਜਿਹੜਾ ਆ ਉਹ ਜਿਹੜਾ ਅਟੁੱਟ ਲੰਗਰ ਲੱਗਣਾ ਆ। ਔਰ ਦੇਖੋ ਸੇਵਾਦਾਰ ਜਿਹੜੇ ਆ ਉਹ ਸੇਵਾ ਕਰ ਰਹੇ ਨੇ, ਔਰ ਵਾਕਿਆ ਹੀ ਸੇਵਾਦਾਰ ਸੇਵਾ ਨਿਭਾ ਰਹੇ ਨੇ। ਹੋਰ ਜੀ, ਜੈ ਰਾਜੇ ਦੀ ਜੀ, ਮੈਂ ਕਹਿੰਦਾ ਸੇਵਾ ਕਰ ਰਹੇ ਆ ਖੂਬ ਹੈ ਨਾ। ਹਾਂਜੀ ਹਾਂਜੀ, ਅਟੁੱਟ ਲੰਗਰ ਵਰਤਾਇਆ ਜਾਂਦਾ ਨਾ।
ਵਧੀਆ ਜੀ ਵਧੀਆ।
ਇਹ ਕਿੰਨੇ ਅੱਜ ਦਾ ਦਿਨ ਹੈ ਜਾਂ?
ਨਹੀਂ ਨਹੀਂ, ਇਹ ਤਿੰਨ ਦਿਨ ਚੱਲਣਾ ਜੀ ਏਦਾਂ ਹੀ।
ਆ ਵਾਹ ਜੀ ਵਾਹ, ਤਿੰਨ ਦਿਨ ਲਗਾਤਾਰ ਜਿਹੜਾ ਆ ਕਿ ਇਹ ਚੱਲ ਰਿਹਾ ਆ।
ਲਗਾਤਾਰ ਤਿੰਨ ਦਿਨ।
ਔਰ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਲੰਗਰ ਲੱਗ ਲੱਗ ਰਹੇ ਨੇ, ਜਿੰਨਾ ਵੀ ਰਾਜਾ ਸਾਹਿਬ ਦੇ ਪ੍ਰੋਗਰਾਮ ਹੋ ਰਿਹਾ ਆ, ਉਹ ਸਾਰਾ ਹੀ ਜਿਹੜਾ ਆ ਕਿ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ, ਕਿਉਂਕਿ ਲਾਈਵ ਪ੍ਰੋਗਰਾਮ ਕਈ ਵਾਰ ਵੀਹ ਘੰਟੇ ਦਾ ਹੁੰਦਾ, ਚੌਵੀ ਦਾ ਹੁੰਦਾ। ਤੁਸੀਂ ਇਹ ਪੰਦਰਾਂ ਮਿੰਟ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੀਆਂ ਥੋੜ੍ਹੀ ਥੋੜ੍ਹੀ। ਨਹੀਂ ਜੀ, ਧੰਨਵਾਦ ਕਾਹਦਾ, ਰਾਜਾ ਸਾਹਿਬ ਜੀ ਦੇ ਜੋ ਸਾਨੂੰ ਬਖਸ਼ਿਆ ਆ ਅਸੀਂ ਉਹ ਕਰ ਲਈਦਾ ਆ। ਠੀਕ ਹੈ ਜੀ। ਦੁਸਾਂਝ ਖੁਰਦ ਵੀ ਤੁਸੀਂ ਦੇਖ ਸਕਦੇ ਹੋ ਕਿ ਧੰਨ ਧੰਨ ਰਾਜਾ ਸਾਹਿਬ ਜੀ ਦੀ ਬਰਸੀ ਦੇ ਉੱਪਰ ਜਿਹੜਾ ਆ ਇਹ ਲੰਗਰ ਲਗਾਏਗਾ। ਔਰ ਹਰ ਜਗ੍ਹਾ ਜਿਹੜਾ ਆ, ਔਰ ਆਹ ਤੁਸੀਂ ਦੇਖ ਸਕਦੇ ਹੋ ਹਰ ਜਗ੍ਹਾ ਜਿਹੜਾ ਗੁਣਗਾਨ ਕੀਤਾ ਜਾ ਰਿਹਾ ਹੈਗਾ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਹਰ ਪਿੰਡ ਦੀ ਜਿਹੜੀ ਹੈ ਇਹ ਦਿਖਾਈਏ। ਔਰ ਸੇਵਾਦਾਰ ਜਿਹੜੇ ਆ ਇੱਧਰ ਸੇਵਾ ਵੀ ਕਰ ਰਹੇ ਨੇ। ਸਾਡੀ ਕੋਸ਼ਿਸ਼ ਹੈ ਤੁਹਾਨੂੰ ਸਾਰੇ ਪਿੰਡਾਂ ਦਾ ਜਿਹੜਾ ਇਹ Nawanshahr Doaba YouTube channel ਦੇ ਉੱਪਰ ਅਸੀਂ ਦਿਖਾਈਏ। ਔਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਬਖੂਬੀ ਸੇਵਾ ਕਰ ਰਹੇ ਨੇ। ਔਰ ਕੋਲਡ ਡਰਿੰਕ ਜਿਹੜਾ ਆ ਇੱਥੇ ਜਿਹੜਾ ਆ ਉਹ ਲੰਗਰ ਲਗਾਇਆ ਹੋਇਆ ਆ, ਔਰ ਤੁਸੀਂ ਦੇਖ ਪਾ ਰਹੇ ਹੋ।
ਹਰ ਥਾਂ ਜਿੱਥੇ ਵੀ ਤੁਸੀਂ ਜਾਓਗੇ, ਜਿੱਥੇ ਤੱਕ ਵੀ ਤੁਹਾਡੀ ਨਜ਼ਰ ਲ- ਜਾਂਦੀ ਆ, ਹਰ ਜਗ੍ਹਾ ਜਿਹੜੇ ਆ ਅਟੁੱਟ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ ਆ। ਔਰ ਇੱਧਰ ਵੀ ਦੇਖੋ, ਨੌਜਵਾਨ ਜਿਹੜੇ ਆ ਉਹ ਬਖੂਬੀ ਜਿਹੜੇ ਆ ਸ਼ਰਧਾ ਪੂਰਵਕ ਜਿਹੜੀ ਆ ਉਹ ਸੇਵਾ ਜਿਹੜੀ ਆ ਨਿਭਾਏ ਨਿਭਾ ਰਹੇ ਨੇ। ਔਰ ਦੁਸਾਂਝ ਖੁਰਦ ਜਿਹੜੇ ਆ, ਇਹ ਤੁਹਾਨੂੰ ਅਸੀਂ ਅੱਗੇ ਵੀ ਜਿਹੜੀ ਆ ਇੱਥੇ ਦਾ। ਔਰ ਇੱਧਰ ਦੇਖੋ ਚਾਵਲ ਜਿਹੜੇ ਆ, ਸੌਰੀ, ਇੱਧਰ ਇੱਧਰ ਵੀ ਜਿਹੜਾ ਲੰਗਰ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਹੈਗਾ ਆ ਜੀ। ਬਿਲਕੁਲ ਬੱਚੇ ਬੜੇ ਜਿਹੜੇ ਚਾਅ ਦੇ ਨਾਲ ਜਿਹੜਾ ਇਹ ਖਾਂਦੇ ਨੇ, ਪਰ ਹੁਣ ਤੇ ਹਰ ਹਰ ਵਰਗ ਜਿਹੜਾ ਆ। ਔਰ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ Nawanshahr Doaba YouTube channel ਦੇ ਵਿੱਚ ਬਹੁਤ ਹੀ ਘੱਟ ਸਮੇਂ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਆ ਇਹ ਇਹ- ਹਾਂ ਜੀ, ਕੋਈ ਨਹੀਂ।
ਖਵਾਓ ਜੀ ਇਹਨਾਂ ਨੂੰ, ਖਵਾਓ ਵੀ, ਇਹਨਾਂ ਨੂੰ ਖਿਲਾਓ ਵੀ।
ਔਰ ਦੇਖ ਪਾ ਰਹੇ ਹੋ ਤੁਸੀਂ, ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਪੂ- ਔਰ ਰਸ਼ ਕਾਫੀ ਹੈਗਾ ਆ,
ਤੈਨੂੰ ਤੌਲਾ ਭਾਜੀ ਕੱਢ ਲਾ।
ਔਰ ਰਸ਼ ਜਿਹੜਾ ਆ ਉਹ ਕਾਫੀ ਹੈਗਾ ਆ, ਲੇਕਿਨ ਔਰ ਆ ਤੁਸੀਂ ਦੇਖ ਰਹੇ ਹੋ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਭਰੋ ਮਜਾ- ਮ- ਮਜਾਰਾ, ਔਰ ਇੱਥੇ ਵੀ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ ਕਿ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਜਿੱਥੇ ਛਬੀਲ ਲਗਾਈ ਗਈ ਆ, ਔਰ ਉੱਥੇ ਹੀ ਪਾਠ ਹੋ ਰਿਹਾ ਆ।
ਨਾਮ ਦਾ ਆਧਾਰ ਬਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸਬਦ ਬਾਜੇ, ਕਲਾ ਜਗਤ ਧਾਰੀਆ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਜਨ ਕੋ, ਸੇ ਨਾਮ ਵਰ ਤੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਇਤ ਕਰ ਅਨਾਦ ਵਾਜੇ। ਅਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ।
ਔਰ ਦੇਖ ਪਾ ਰਹੇ ਹੋ, ਇੱਥੇ ਜਿਹੜਾ ਆ ਤਕੋਨਾ ਰਸਤਾ ਬਣ ਜਾਂਦਾ ਆ, ਔਰ ਸੇਵਾਦਾਰ ਜਿਹੜੇ ਆ ਉਹ ਖੜੇ ਹੋਏ ਨੇ ਤਾਂ ਜੋ ਜਿਹੜਾ ਕਿਸੇ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਆ ਉਹ ਦਿੱਕਤ ਨਾ ਆਵੇ। ਇੱਥੋਂ ਜਿਹੜਾ ਆ ਰੂਟ ਜਿਹੜਾ ਉਹ ਡਿਵਾਈਡ ਕੀਤਾ ਜਾ ਰਿਹਾ ਆ ਤਾਂ ਜੋ ਇੱਥੇ ਜਿਹੜਾ ਆ ਰਸ਼ ਨਾ ਪਵੇ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਬੰਗਾ ਤੱਕ, ਤਕਰੀਬਨ ਕੋਸ਼ਿਸ਼ ਹੈਗੀ ਆ ਕਿ ਬੰਗਾ ਤੱਕ ਜਿਹੜਾ ਆ ਇਹ ਸਾਰੇ ਜੋ ਵੀ ਪ੍ਰੋਗਰਾਮ ਹੋ ਰਹੇ ਨੇ ਉਹ ਤੁਹਾਨੂੰ ਦਿਖਾਏ ਜਾ ਸਕਣ। ਭਰੋ ਮਾਜਰਾ ਪਿੰਡ ਦੇ ਵਿੱਚ ਇਸ ਵੇਲੇ Nawanshahr Doaba YouTube channel ਪਹੁੰਚ ਚੁੱਕਾ।
ਪਿਤਾ ਮਾਤਾ ਧਰਤੀ ਮਾਤ।
ਇਸ ਪਿੰਡ ਦੇ ਵਿੱਚ ਮੈਂ ਦੇਖਿਆ ਹੈਗਾ ਕਾਫੀ ਵੱਡੇ ਪੱਧਰ ਤੇ ਜਿਹੜਾ ਆ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈਗਾ ਆ ਇਸ ਪਿੰਡ ਦੇ ਵਿੱਚ। ਇਹ ਇਹ ਬੰਗਿਆਂ ਦੇ ਨਜ਼ਦੀਕ ਪਿੰਡ ਹੈਗਾ ਜੀ। ਔਰ ਇੱਧਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ ਔਰ ਤੁਸੀਂ ਦੇ ਦੇਖ ਪਾ ਰਹੇ ਹੋ। ਔਰ ਬੱਚੇ ਵੀ ਜਿਹੜੇ ਆ ਇਸ ਮੌਕੇ ਤੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਹਰ ਜਗ੍ਹਾ ਦਾ ਜਿਹੜਾ ਆ ਉਹ ਤੁਹਾਨੂੰ ਇੱਥੇ ਦਿਖਾਇਆ ਜਾਵੇ। ਔਰ ਔਰ ਤੁਸੀਂ ਦੇਖ ਸਕਦੇ ਆ ਟਰੱਕ ਭਰ ਕੇ ਜਿਹੜਾ ਆ ਇੱਥੇ ਉਹ ਜਿਹੜਾ ਹੈ ਕਿ ਜਿਸ ਤਰ੍ਹਾਂ ਕਿ ਜੋ ਵੀ ਇੱਥੇ ਲੰਗਰ ਵਰਤਾਇਆ ਜਾਏਗਾ ਉਹ। ਔਰ ਉਧਰ ਜਿਹੜੇ ਆ ਹਲਵਾਈ ਵੀ ਲੱਗੇ ਹੋਏ ਨੇ ਔਰ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਉਹ ਹਰ ਜਗ੍ਹਾ ਦਾ ਦਿਖਾਇਆ ਜਾਵੇ। ਥੋੜੇ ਸਮੇਂ ਦੇ ਵਿੱਚ ਪੂਰੀ ਦੀ ਪੂਰੀ ਵੀਡੀਓ ਅਸੀਂ ਦਿਖਾਉਂਦੇ ਆ। ਔਰ ਦੂਸਰੇ ਪਾਸੇ ਵੀ ਕੋਲਡ ਡਰਿੰਕ ਦਾ ਜਿਹੜਾ ਆ ਉਹ ਠੰਡੇ ਠੰਡਾ ਠੰਡਾ ਜੀ ਠੰਡਾ ਬਿਲਕੁਲ। ਔਰ ਇੱਧਰ ਵੀ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ, ਕਿਉਂਕਿ ਲਾਈਵ ਟੈਲੀਕਾਸਟ ਜਿਹੜਾ ਹੁੰਦਾ ਉਹ ਕਈ ਵਾਰ ਚੌਵੀ ਘੰਟੇ ਦਾ, ਅਠਾਰਾਂ ਘੰਟੇ ਦਾ ਕੋਈ ਨਹੀਂ ਦੇਖ ਸਕਦਾ। ਅਸੀਂ ਪੰਦਰਾਂ ਚੌਦਾਂ ਮਿੰਟ ਵਿੱਚ ਅਸੀਂ ਤੁਹਾਨੂੰ ਜਿਹੜਾ ਇਹ ਸਾਰੇ ਜਿਹੜੇ ਪ੍ਰੋਗਰਾਮ ਆ ਉਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਆ ਦੂਸਰੀ ਸਾਈਡ ਤੇ ਵੀ ਅਸੀਂ ਜਾਂਦੇ ਆ, ਸੇਵਾਦਾਰ ਲੱਗੇ ਹੋਏ ਨੇ। ਪੰਜਾਬੀ 'ਚ ਇਹਨੂੰ ਠੰਡਾ ਕਹਿੰਦੇ ਨੇ, ਅਸੀਂ ਕੋਲਡ ਡਰਿੰਕ ਵੀ ਕਹਿ ਦਈਦਾ ਹੈਗਾ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਆ। ਔਰ ਦੇਖੋ ਨੌਜਵਾਨ ਬੱਚੇ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਦੇਖੋ ਉਧਰ ਮੈਂ ਤੁਹਾਨੂੰ ਟਰੱਕ ਭਰਿਆ ਹੋਇਆ ਦਿਖਾਇਆ, ਇੱਥੇ ਟਰੈਲੀਆਂ ਦੀਆਂ ਟਰੈਲੀਆਂ ਭਰੀਆਂ ਹੋਈਆਂ ਨੇ। ਵਾਕਿਆ ਰਾਜਾ ਸਾਹਿਬ ਮਜਾਰੇ ਵਾਲਿਆਂ ਦੇ ਸ਼ਰਧਾ ਹੀ ਇੰਨੀ ਜ਼ਿਆਦਾ ਹੈਗੀ ਆ ਕਿ ਬੱਚੇ ਤੋਂ ਲੈ ਕੇ ਕਿਸੇ ਵੀ ਉਮਰ ਦਾ ਹੋਵੇ ਉਹ ਸੇਵਾ ਜਿਹੜੇ ਆ ਨਿਭਾਉਂਦੇ ਨੇ। ਮੈਂ ਚਲੋ ਦੂਸਰੇ ਪਾਸੇ ਵੀ ਕੈਮਰਾ ਲਿਜਾਣ ਦੀ ਕੋਸ਼ਿਸ਼ ਕਰਦਾ ਆ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਕਈ ਵਾਰ ਹੁੰਦਾ ਬੱਚਿਆਂ ਨੂੰ ਕਿ ਸਾਡੀ ਵੀਡੀਓ ਜ਼ਰੂਰ ਆਵੇ। ਪਰ ਆਹ ਤੁਸੀਂ ਦੇਖ ਪਾ ਰਹੇ ਆ। ਤੁਸੀਂ ਦੇਖ ਸਕਦੇ ਆ ਜਿੱਥੇ ਅਸੀਂ ਵੱਖੋ ਵੱਖ ਪਿੰਡ ਦਿਖਾਏ ਆ, ਪੂਨੀਆ ਦੇ ਵਿੱਚ ਵੀ ਦੇਖ ਸਕਦੇ ਆ। ਔਰ ਹਰ ਜਗ੍ਹਾ ਤੁਸੀਂ ਇਹ ਦੇਖ ਸਕਦੇ ਆ ਕਿ ਰਾਜਾ ਸਾਹਿਬ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਆ। ਔਰ ਇੱਥੇ ਤੁਸੀਂ ਦੇਖ ਸਕਦੇ ਹੋ, ਔਰ ਇੱਥੇ ਵੀ ਜਿਹੜਾ ਆ ਅਟੁੱਟ ਜਿਹੜਾ ਆ ਲੰਗਰ ਵੀ ਲਗਾਇਆ ਜਾਂਦਾ ਆ ਔਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਜਾਂਦੀ ਆ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਸੇਵਾ ਨਿਭਾ ਰਹੇ ਨੇ। ਜਿਸ ਤਰ੍ਹਾਂ ਮੈਂ ਦੱਸਿਆ ਕਿਤੇ ਟਰੱਕ ਕਿਤੇ ਟਰੈਲੀਆਂ ਤੁਸੀਂ ਇੱਥੇ ਵੀ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਬੰਗਾ ਤੱਕ ਦੇ ਜਿੰਨੇ ਵੀ ਪਿੰਡ ਆਉਂਦੇ ਨੇ ਅੱਗੇ ਔਰ ਇਹਨਾਂ ਦੇ ਵਿਚਾਲੇ ਜੋ ਵੀ ਪਿੰਡ ਆ ਉੱਥੇ ਦਾ ਸਾਰਿਆਂ ਦਾ ਜਿਹੜਾ ਕਿ ਆਪਣੇ ਚੈਨਲ ਤੇ ਅਸੀਂ ਦਿਖਾ ਸਕੀਏ। ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਇਹ ਪਿੰਡ ਤੁਸੀਂ ਪੂਨੀਆ ਤੋਂ ਜਿਹੜਾ ਆ ਉਹ ਦੇਖ ਦੇਖ ਪਾ ਰਹੇ ਹੋ।
ਪਿੰਡ ਦੇ ਹੈਗੇ ਆ
ਔਰ ਸਾਡੀ ਕੋਸ਼ਿਸ਼ ਸੀਗੀ ਕਿ ਬੰਗਿਆਂ ਤੱਕ ਤੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਆ, ਉਹਨਾਂ ਦੀ ਵੀਡੀਓ ਜਿਹੜੀ ਆ ਜਾਂ ਜੋ ਵੀ ਉੱਥੇ ਦੇ ਪ੍ਰੋਗਰਾਮ ਆ, ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਜੀ ਦੀ ਬਰਸੀ ਤੇ ਦਿਖਾਏ ਨੇ, ਉਹ ਤੁਹਾਨੂੰ ਚਾਹੇ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਆ ਉਹ ਦਿਖਾਏ ਜਾਣ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਵੀਡੀਓ ਪਹੁੰਚਦੀ ਰਹੇ। ਉਹ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ।